Ranjit Bawa ਨੂੰ ਫੋਨ ਦੇ ਜ਼ਰੀਏ ਗੈਂਗਸਟਰਾਂ ਵੱਲੋਂ ਧਮਕੀ ਦਿੱਤੀ ਗਈ ਹੈ। ਇੱਕ ਕਰੋੜ ਦੀ ਫਿਰੌਤੀ ਮੰਗੀ ਗਈ ਤੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਹੈ, ਜਿਸ ਦੀ ਸ਼ਿਕਾਇਤ ਰਣਜੀਤ ਬਾਵਾ ਦੇ ਵੱਲੋਂ ਥਾਣੇ ਦੇ ਵਿੱਚ ਕੀਤੀ ਗਈ ਹੈ। ਪੂਰੀ ਜਾਣਕਾਰੀ ਕੀ ਹੈ, ਉਹ ਲੈ ਲੈਂਦੇ ਆ। ਸਾਡੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ ਭੁਪਿੰਦਰ ਬੱਬਰ। ਭੁਪਿੰਦਰ, ਇਸ ਮਾਮਲੇ 'ਚ ਕੀ ਕੁਝ ਜਾਣਕਾਰੀ ਹੈ?
ਹਾਂ ਜੀ ਸਰੁਚੀ, ਪਹਿਲਾਂ ਵੀ ਅਕਸਰ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਗੈਂਗਸਟਰ, ਚਾਹੇ ਆਪਾਂ ਗੋਲਡੀ ਬਰਾੜ ਦੀ ਗੱਲ ਕਰੀਏ, ਹੈਪੀ ਪਾਸੀਆਂ ਦੀ ਗੱਲ ਕਰੀਏ ਜਾਂ ਹੋਰਾਂ ਦੀ ਵੀ ਗੱਲ ਕਰ ਲਈਏ, ਉਹਨਾਂ ਵੱਲੋਂ ਅਕਸਰ ਹੀ ਵਿਦੇਸ਼ੀ ਨੰਬਰਾਂ ਤੋਂ ਜਿਹੜੇ ਸਿੰਗਰ ਹੋ ਗਏ, ਬਿਲਡਰ ਹੋ ਗਏ ਤੇ ਜਿਹੜੇ ਨਾਈਟ ਕਲੱਬ ਚਲਾਉਣ ਵਾਲੇ ਇਹਨਾਂ ਤੋਂ ਹੋ ਗਏ, ਇਹਨਾਂ ਤੋਂ ਅਕਸਰ ਹੀ ਫਰੋਤੀਆਂ ਮੰਗਦੇ ਰਹਿੰਦੇ ਆ।
ਜੀ। ਹੂੰ ਜੀ ਜੀ
ਇੱਥੇ ਤਾਂ ਪਹਿਲਾਂ ਗਿੱਪੀ ਗਰੇਵਾਲ ਨੂੰ ਵੀ ਧਮਕੀ ਆਈ ਸੀਗੀ, ਉਹਦੇ ਤੋਂ ਫਰੋਤੀ ਮੰਗੀ ਗਈ ਸੀ ਤੇ ਪੁਲਿਸ ਨੇ ਉਹਦੀ ਸਿਕਿਉਰਿਟੀ ਵੀ ਵਧਾ ਦਿੱਤੀ ਗਈ ਸੀਗੀ।
ਹੂੰ
ਤੇ ਜਿਹੜਾ ਰਣਜੀਤ ਬਾਵਾ ਹੈ, ਇਹਦੇ ਤੇ ਵੀ ਜ਼ਰੂਰ ਇਹਦੇ ਕੋਲ ਸਿਕਿਉਰਿਟੀ ਜ਼ਰੂਰ ਲੱਗੀ ਹੋਈ ਹੈ, ਪਰ ਦੋ ਦਿਨ ਪਹਿਲਾਂ ਹੀ ਇਹਨੂੰ ਇੱਕ ਕਾਲ ਆਉਂਦੀ ਹੈ ਜਿਸ ਤੇ ਕਿ ਜਿਹੜਾ ਰਣਜੀਤ ਬਾਵਾ ਮੁਹਾਲੀ 'ਚ ਹੀ ਸੀਗੇ।
ਹੂੰ
ਉਸ ਤੋਂ ਬਾਅਦ ਇਹ ਫੋਨ ਨੂੰ ਪਿਕ ਨਹੀਂ ਕਰਦੇ ਤੇ ਉਸ ਤੋਂ ਬਾਅਦ ਇੱਕ ਵੌਇਸ ਮੈਸੇਜ ਆਉਂਦਾ ਇਹਨਾਂ ਨੂੰ, ਜਿਸ ਦੇ ਆਧਾਰ ਤੇ ਇਹਨਾਂ ਤੋਂ ਇੱਕ ਕਰੋੜ ਦੀ ਫਰੋਤੀ ਮੰਗੀ ਗਈ ਹੈ।
ਹੂੰ ਜੀ ਜੀ
ਫਿਲਹਾਲ ਪੁਲਿਸ ਨੂੰ ਇਹਨਾਂ ਦੇ ਮੈਨੇਜਰ ਵੱਲੋਂ ਸ਼ਿਕਾਇਤ ਦੇ ਦਿੱਤੀ ਗਈ ਹੈ। ਪੁਲਿਸ ਨੇ ਜਿਹੜੀ ਇਹਨਾਂ ਦੀ ਸਿਕਿਉਰਿਟੀ ਵਧਾਉਣ ਦੇ ਲਈ ਸਿਕਿਉਰਿਟੀ ਬ੍ਰਾਂਚ ਨੂੰ ਲਿਖ ਦਿੱਤਾ ਗਿਆ ਜੀ।
ਹੂੰ ਜੀ ਤਾਂ ਕਿਉਂਕਿ ਰਣਜੀਤ ਬਾਵਾ ਦੇ ਵੱਲੋਂ ਆਪਣੀ ਸ਼ਿਕਾਇਤ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਲਗਾਤਾਰ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਵਾਰ-ਵਾਰ ਧਮਕੀਆਂ ਉਹਨਾਂ ਨੂੰ ਆ ਰਹੀਆਂ, ਤਾਂ ਇਸ ਦੇ ਚਲਦਿਆਂ ਕੀ ਕਿਸੇ ਪੁਲਿਸ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਉਹਨਾਂ ਦੀ ਸੁਰੱਖਿਆ ਵਧਾਉਣਗੇ ਜਾਂ ਨਹੀਂ?
ਹਾਂ, ਫਿਲਹਾਲ ਜਦੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ, ਪੁਲਿਸ ਨੇ ਫਿਲਹਾਲ ਕਿਹਾ ਵੀ ਸਾਡਾ ਜਾਂਚ ਦਾ ਵਿਸ਼ਾ ਹੈ, ਇਸ ਕਰਕੇ ਅਸੀਂ ਕੈਮਰੇ ਸਾਹਮਣੇ ਕੁਝ ਨਹੀਂ ਬੋਲ ਸਕਦੇ, ਜਾਂਚ ਪੂਰੀ ਹੋਣ ਤੋਂ ਬਾਅਦ ਹੀ ਦੱਸ ਸਕਦੇ।
ਹੂੰ
ਉਹਨਾਂ ਨੇ ਇੰਨਾ ਜ਼ਰੂਰ ਦੱਸਿਆ ਵੀ ਇੱਕ ਵਿਦੇਸ਼ੀ ਜਿਹੜਾ ਨੰਬਰ ਹੈ ਉਸ ਤੋਂ ਇਹਨਾਂ ਨੂੰ ਇੱਕ ਵੌਇਸ ਮੈਸੇਜ ਜਿਹੜਾ ਜ਼ਰੂਰ ਆਉਂਦਾ ਹੈ, ਲਿਖਤੀ ਮੈਸੇਜ ਵੀ ਆਉਂਦਾ ਹੈ, ਤੇ ਇਹਨੂੰ ਜਿਹੜੀ ਫੋਨ ਕਾਲ ਆਉਂਦੀ ਹੈ ਰਣਜੀਤ ਬਾਵੇ ਨੂੰ ਧਮਕੀਆਂ ਦਿੱਤੀ ਗਈ ਸੀ, ਜਿਸ ਤੇ ਇਹਦੇ ਇੱਕ ਕਰੋੜ ਦੀ ਫਰੋਤੀ ਮੰਗੀ ਗਈ ਹੈ।
ਹੂੰ ਜੀ
ਜੀ ਸਰੁਚੀ।
ਬਿਲਕੁਲ, ਤਾਂ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਅਹਿਮ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ, ਰਣਜੀਤ ਬਾਵਾ ਨੂੰ ਪਹਿਲਾਂ ਵਿਦੇਸ਼ੀ ਨੰਬਰ ਤੋਂ ਫੋਨ ਕਾਲ ਆਉਂਦੀ ਹੈ, ਉਹਦੇ ਵੱਲੋਂ ਨਹੀਂ ਚੁੱਕੀ ਜਾਂਦੀ, ਤਾਂ ਉਸ ਤੋਂ ਬਾਅਦ ਇੱਕ ਵੌਇਸ ਨੋਟ ਜਿਹੜਾ ਉਹ ਭੇਜਿਆ ਜਾਂਦਾ, ਜਿਸ ਦੇ ਵਿੱਚ ਇੱਕ ਕਰੋੜ ਦੀ ਫਿਰੌਤੀ ਮੰਗੀ ਜਾਂਦੀ ਹੈ, ਰੰਗਦਾਰੀ ਮੰਗੀ ਜਾਂਦੀ ਹੈ ਤੇ ਨਾ ਦੇਣ ਤੇ, ਪੈਸੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਉਸ ਵੌਇਸ ਨੋਟ ਦੇ ਵਿੱਚ ਦਿੱਤੀ ਗਈ ਹੈ। ਹਾਲਾਂਕਿ ਪੁਲਿਸ ਨੂੰ ਜਿਹੜੀ ਹੈ ਰਣਜੀਤ ਬਾਵਾ ਵੱਲੋਂ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਇਸ ਦੀ ਤਹਿ ਤੱਕ ਜਾਣ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੀ ਹੈ, ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਆਖਰ ਇਹ ਵਾਕਿਆ ਦੇ ਵਿੱਚ ਕਿਸੇ ਗੈਂਗਸਟਰ ਦੇ ਵੱਲੋਂ ਹੀ ਕਰਵਾਈ ਗਈ ਫੋਨ ਕਾਲ ਹੈ ਜਾਂ ਥ੍ਰੈਟ ਜਿਹੜਾ ਕਿਸੇ ਗੈਂਗਸਟਰ ਦੇ ਵੱਲੋਂ ਹੀ ਦਿੱਤਾ ਗਿਆ ਜਾਂ ਫਿਰ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਸ਼ਰਾਰਤ ਕੀਤੀ ਗਈ ਹੈ। ਇਸ ਪੱਖ ਤੋਂ ਵੀ, ਇਸ ਐਂਗਲ ਤੋਂ ਵੀ ਪੁਲਿਸ ਜਿਹੜੀ ਹੈ ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਆਖਰ ਇਹ ਫੋਨ ਕਿਸ ਦੇ ਵੱਲੋਂ ਕਰਵਾਇਆ ਗਿਆ ਜਾਂ ਥ੍ਰੈਟ ਜਿਹੜਾ ਉਹ ਕਿਸ ਦੇ ਵੱਲੋਂ ਦਿੱਤਾ ਗਿਆ ਹੈ, ਤੇ ਇਸੇ ਨੂੰ ਲੈ ਕੇ ਵੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਮੋਹਾਲੀ ਦੇ ਥਾਣੇ ਦੇ ਵਿੱਚ ਰਣਜੀਤ ਬਾਵਾ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਇਸ ਦੇ ਨਾਲ ਹੀ ਸੁਰੱਖਿਆ ਨੂੰ ਲੈ ਕੇ ਵੀ ਮੰਗ ਕੀਤੀ ਗਈ ਹੈ ਕਿ ਉਸ ਦੀ ਸੁਰੱਖਿਆ ਜਿਹੜੀ ਉਹ ਵਧਾ ਦਿੱਤੀ ਜਾਵੇ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਇਸ ਵੇਲੇ ਦੀ ਅਹਿਮ ਖਬਰ ਪੰਜਾਬੀ ਸਿੰਗਰ ਰਣਜੀਤ ਬਾਵਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਰਣਜੀਤ ਬਾਵਾ ਨੂੰ ਫੋਨ ਦੇ ਜ਼ਰੀਏ ਗੈਂਗਸਟਰਾਂ ਵੱਲੋਂ ਧਮਕੀ ਦਿੱਤੀ ਗਈ ਹੈ। ਇੱਕ ਕਰੋੜ ਦੀ ਫਿਰੌਤੀ ਮੰਗੀ ਗਈ ਤੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਹੈ, ਜਿਸ ਦੀ ਸ਼ਿਕਾਇਤ ਰਣਜੀਤ ਬਾਵਾ ਦੇ ਵੱਲੋਂ ਥਾਣੇ ਦੇ ਵਿੱਚ ਕੀਤੀ ਗਈ ਹੈ। ਪੂਰੀ ਜਾਣਕਾਰੀ ਕੀ ਹੈ, ਉਹ ਲੈ ਲੈਂਦੇ ਆ। ਸਾਡੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ ਭੁਪਿੰਦਰ ਬੱਬਰ। ਭੁਪਿੰਦਰ, ਇਸ ਮਾਮਲੇ 'ਚ ਕੀ ਕੁਝ ਜਾਣਕਾਰੀ ਹੈ?
ਹਾਂ ਜੀ ਸਰੁਚੀ, ਪਹਿਲਾਂ ਵੀ ਅਕਸਰ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਗੈਂਗਸਟਰ, ਚਾਹੇ ਆਪਾਂ ਗੋਲਡੀ ਬਰਾੜ ਦੀ ਗੱਲ ਕਰੀਏ, ਹੈਪੀ ਪਾਸੀਆਂ ਦੀ ਗੱਲ ਕਰੀਏ ਜਾਂ ਹੋਰਾਂ ਦੀ ਵੀ ਗੱਲ ਕਰ ਲਈਏ, ਉਹਨਾਂ ਵੱਲੋਂ ਅਕਸਰ ਹੀ ਵਿਦੇਸ਼ੀ ਨੰਬਰਾਂ ਤੋਂ ਜਿਹੜੇ ਸਿੰਗਰ ਹੋ ਗਏ, ਬਿਲਡਰ ਹੋ ਗਏ ਤੇ ਜਿਹੜੇ ਨਾਈਟ ਕਲੱਬ ਚਲਾਉਣ ਵਾਲੇ ਇਹਨਾਂ ਤੋਂ ਹੋ ਗਏ, ਇਹਨਾਂ ਤੋਂ ਅਕਸਰ ਹੀ ਫਰੋਤੀਆਂ ਮੰਗਦੇ ਰਹਿੰਦੇ ਆ।
ਜੀ। ਹੂੰ ਜੀ ਜੀ
ਇਸੇ ਤੋਂ ਪਹਿਲਾਂ ਗਿੱਪੀ ਗਰੇਵਾਲ ਨੂੰ ਵੀ ਧਮਕੀ ਆਈ ਸੀਗੀ, ਉਹਦੇ ਤੋਂ ਵੀ ਫਰੋਤੀ ਮੰਗੀ ਗਈ ਸੀ ਤੇ ਪੁਲਿਸ ਨੇ ਉਹਦੀ ਸਿਕਿਉਰਿਟੀ ਵੀ ਵਧਾ ਦਿੱਤੀ ਗਈ ਸੀਗੀ।
ਹੂੰ
ਤੇ ਜਿਹੜਾ ਰਣਜੀਤ ਬਾਵਾ ਹੈ, ਇਹਦੇ ਤੇ ਵੀ ਜ਼ਰੂਰ ਇਹਦੇ ਕੋਲ ਸਿਕਿਉਰਿਟੀ ਜ਼ਰੂਰ ਲੱਗੀ ਹੋਈ ਹੈ, ਪਰ ਦੋ ਦਿਨ ਪਹਿਲਾਂ ਹੀ ਇਹਨੂੰ ਇੱਕ ਕਾਲ ਆਉਂਦੀ ਹੈ ਜਿਸ ਤੇ ਕਿ ਜਿਹੜਾ ਰਣਜੀਤ ਬਾਵਾ ਮੁਹਾਲੀ 'ਚ ਹੀ ਸੀਗੇ।
ਹੂੰ
ਉਸ ਤੋਂ ਬਾਅਦ ਇਹ ਫੋਨ ਨੂੰ ਪਿਕ ਨਹੀਂ ਕਰਦੇ ਤੇ ਉਸ ਤੋਂ ਬਾਅਦ ਇੱਕ ਵੌਇਸ ਮੈਸੇਜ ਆਉਂਦਾ ਇਹਨਾਂ ਨੂੰ, ਜਿਸ ਦੇ ਆਧਾਰ ਤੇ ਇਹਨਾਂ ਤੋਂ ਇੱਕ ਕਰੋੜ ਦੀ ਫਰੋਤੀ ਮੰਗੀ ਗਈ ਹੈ।
ਹੂੰ ਜੀ ਜੀ
ਫਿਲਹਾਲ ਪੁਲਿਸ ਨੂੰ ਇਹਨਾਂ ਦੇ ਮੈਨੇਜਰ ਵੱਲੋਂ ਸ਼ਿਕਾਇਤ ਦੇ ਦਿੱਤੀ ਗਈ ਹੈ। ਪੁਲਿਸ ਨੇ ਜਿਹੜੀ ਇਹਨਾਂ ਦੀ ਸਿਕਿਉਰਿਟੀ ਵਧਾਉਣ ਦੇ ਲਈ ਸਿਕਿਉਰਿਟੀ ਬ੍ਰਾਂਚ ਨੂੰ ਲਿਖ ਦਿੱਤਾ ਗਿਆ।
ਹੂੰ
ਜੀ
ਜੀ ਤਾਂ ਕਿਉਂਕਿ ਰਣਜੀਤ ਬਾਵਾ ਦੇ ਵੱਲੋਂ ਆਪਣੀ ਸ਼ਿਕਾਇਤ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਲਗਾਤਾਰ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਵਾਰ-ਵਾਰ ਧਮਕੀਆਂ ਉਹਨਾਂ ਨੂੰ ਆ ਰਹੀਆਂ, ਤਾਂ ਇਸ ਦੇ ਚਲਦਿਆਂ ਕੀ ਕਿਸੇ ਪੁਲਿਸ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਉਹਨਾਂ ਦੀ ਸੁਰੱਖਿਆ ਵਧਾਉਣਗੇ ਜਾਂ ਨਹੀਂ?
ਹਾਂ, ਫਿਲਹਾਲ ਜਦੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ, ਪੁਲਿਸ ਨੇ ਫਿਲਹਾਲ ਕਿਹਾ ਵੀ ਸਾਡਾ ਜਾਂਚ ਦਾ ਵਿਸ਼ਾ ਹੈ, ਇਸ ਕਰਕੇ ਅਸੀਂ ਕੈਮਰੇ ਸਾਹਮਣੇ ਕੁਝ ਨਹੀਂ ਬੋਲ ਸਕਦੇ, ਜਾਂਚ ਪੂਰੀ ਹੋਣ ਤੋਂ ਬਾਅਦ ਹੀ ਦੱਸ ਸਕਦੇ।
ਹੂੰ
ਉਹਨਾਂ ਨੇ ਇੰਨਾ ਜ਼ਰੂਰ ਦੱਸਿਆ ਵੀ ਇੱਕ ਵਿਦੇਸ਼ੀ ਜਿਹੜਾ ਨੰਬਰ ਹੈ ਉਸ ਤੋਂ ਇਹਨਾਂ ਨੂੰ ਇੱਕ ਵੌਇਸ ਮੈਸੇਜ ਜਿਹੜਾ ਜ਼ਰੂਰ ਆਉਂਦਾ ਹੈ, ਲਿਖਤੀ ਮੈਸੇਜ ਵੀ ਆਉਂਦਾ ਹੈ, ਤੇ ਇਹਨੂੰ ਜਿਹੜੀ ਫੋਨ ਕਾਲ ਆਉਂਦੀ ਹੈ ਰਣਜੀਤ ਬਾਵੇ ਨੂੰ ਧਮਕੀਆਂ ਦਿੱਤੀ ਗਈ ਸੀ, ਜਿਸ ਤੇ ਇਹਦੇ ਇੱਕ ਕਰੋੜ ਦੀ ਫਰੋਤੀ ਮੰਗੀ ਗਈ ਹੈ।
ਹੂੰ ਜੀ
ਜੀ ਸੁਰੁਚੀ।
ਬਿਲਕੁਲ, ਤਾਂ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਅਹਿਮ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ, ਰਣਜੀਤ ਬਾਵਾ ਨੂੰ ਪਹਿਲਾਂ ਵਿਦੇਸ਼ੀ ਨੰਬਰ ਤੋਂ ਫੋਨ ਕਾਲ ਆਉਂਦੀ ਹੈ, ਉਹਦੇ ਵੱਲੋਂ ਨਹੀਂ ਚੁੱਕੀ ਜਾਂਦੀ ਤਾਂ ਉਸ ਤੋਂ ਬਾਅਦ ਇੱਕ ਵੌਇਸ ਨੋਟ ਜਿਹੜਾ ਉਹ ਭੇਜਿਆ ਜਾਂਦਾ, ਜਿਸ ਦੇ ਵਿੱਚ ਇੱਕ ਕਰੋੜ ਦੀ ਫਿਰੌਤੀ ਮੰਗੀ ਜਾਂਦੀ ਹੈ, ਰੰਗਦਾਰੀ ਮੰਗੀ ਜਾਂਦੀ ਹੈ ਤੇ ਨਾ ਦੇਣ ਤੇ, ਪੈਸੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਉਸ ਵੌਇਸ ਨੋਟ ਦੇ ਵਿੱਚ ਦਿੱਤੀ ਗਈ ਹੈ। ਹਾਲਾਂਕਿ ਪੁਲਿਸ ਨੂੰ ਜਿਹੜੀ ਹੈ ਰਣਜੀਤ ਬਾਵਾ ਵੱਲੋਂ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਇਸ ਦੀ ਤਹਿ ਤੱਕ ਜਾਣ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੀ ਹੈ, ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਆਖਰ ਇਹ ਵਾਕਿਏ ਦੇ ਵਿੱਚ ਕਿਸੇ ਗੈਂਗਸਟਰ ਦੇ ਵੱਲੋਂ ਹੀ ਕਰਵਾਈ ਗਈ ਫੋਨ ਕਾਲ ਹੈ ਜਾਂ ਥ੍ਰੈਟ ਜਿਹੜਾ ਕਿਸੇ ਗੈਂਗਸਟਰ ਦੇ ਵੱਲੋਂ ਹੀ ਦਿੱਤਾ ਗਿਆ ਜਾਂ ਫਿਰ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਸ਼ਰਾਰਤ ਕੀਤੀ ਗਈ ਹੈ। ਇਸ ਪੱਖ ਤੋਂ ਵੀ, ਇਸ ਐਂਗਲ ਤੋਂ ਵੀ ਪੁਲਿਸ ਜਿਹੜੀ ਹੈ ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਆਖਰ ਇਹ ਫੋਨ ਕਿਸ ਦੇ ਵੱਲੋਂ ਕਰਵਾਇਆ ਗਿਆ ਜਾਂ ਥ੍ਰੈਟ ਜਿਹੜਾ ਉਹ ਕਿਸ ਦੇ ਵੱਲੋਂ ਦਿੱਤਾ ਗਿਆ ਹੈ, ਤੇ ਇਸੇ ਨੂੰ ਲੈ ਕੇ ਵੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਮੋਹਾਲੀ ਦੇ ਥਾਣੇ ਦੇ ਵਿੱਚ ਰਣਜੀਤ ਬਾਵਾ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਇਸ ਦੇ ਨਾਲ ਹੀ ਸੁਰੱਖਿਆ ਨੂੰ ਲੈ ਕੇ ਵੀ ਮੰਗ ਕੀਤੀ ਗਈ ਹੈ ਕਿ ਉਸ ਦੀ ਸੁਰੱਖਿਆ ਜਿਹੜੀ ਉਹ ਵਧਾ ਦਿੱਤੀ ਜਾਵੇ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਇਸ ਵੇਲੇ ਦੀ ਅਹਿਮ ਖਬਰ ਪੰਜਾਬੀ ਸਿੰਗਰ ਰਣਜੀਤ ਬਾਵਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਰਣਜੀਤ ਬਾਵਾ ਨੂੰ ਫੋਨ ਦੇ ਜ਼ਰੀਏ ਗੈਂਗਸਟਰਾਂ ਵੱਲੋਂ ਧਮਕੀ ਦਿੱਤੀ ਗਈ ਹੈ। ਇੱਕ ਕਰੋੜ ਦੀ ਫਿਰੌਤੀ ਮੰਗੀ ਗਈ ਤੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਹੈ, ਜਿਸ ਦੀ ਸ਼ਿਕਾਇਤ ਰਣਜੀਤ ਬਾਵਾ ਦੇ ਵੱਲੋਂ ਥਾਣੇ ਦੇ ਵਿੱਚ ਕੀਤੀ ਗਈ ਹੈ। ਪੂਰੀ ਜਾਣਕਾਰੀ ਕੀ ਹੈ, ਉਹ ਲੈ ਲੈਂਦੇ ਆ। ਸਾਡੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ ਭੁਪਿੰਦਰ ਬੱਬਰ। ਭੁਪਿੰਦਰ, ਇਸ ਮਾਮਲੇ 'ਚ ਕੀ ਕੁਝ ਜਾਣਕਾਰੀ ਹੈ?
ਹਾਂ ਜੀ ਸਰੁਚੀ, ਪਹਿਲਾਂ ਵੀ ਅਕਸਰ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਗੈਂਗਸਟਰ, ਚਾਹੇ ਆਪਾਂ ਗੋਲਡੀ ਬਰਾੜ ਦੀ ਗੱਲ ਕਰੀਏ, ਹੈਪੀ ਪਾਸੀਆਂ ਦੀ ਗੱਲ ਕਰੀਏ ਜਾਂ ਹੋਰਾਂ ਦੀ ਵੀ ਗੱਲ ਕਰ ਲਈਏ, ਉਹਨਾਂ ਵੱਲੋਂ ਅਕਸਰ ਹੀ ਵਿਦੇਸ਼ੀ ਨੰਬਰਾਂ ਤੋਂ ਜਿਹੜੇ ਸਿੰਗਰ ਹੋ ਗਏ, ਬਿਲਡਰ ਹੋ ਗਏ ਤੇ ਜਿਹੜੇ ਨਾਈਟ ਕਲੱਬ ਚਲਾਉਣ ਵਾਲੇ ਇਹਨਾਂ ਤੋਂ ਹੋ ਗਏ, ਇਹਨਾਂ ਤੋਂ ਅਕਸਰ ਹੀ ਫਰੋਤੀਆਂ ਮੰਗਦੇ ਰਹਿੰਦੇ ਆ।
ਜੀ। ਹੂੰ ਜੀ ਜੀ
ਇਸੇ ਤੋਂ ਪਹਿਲਾਂ ਗਿੱਪੀ ਗਰੇਵਾਲ ਨੂੰ ਵੀ ਧਮਕੀ ਆਈ ਸੀਗੀ, ਉਹਦੇ ਤੋਂ ਫਰੋਤੀ ਮੰਗੀ ਗਈ ਸੀ ਤੇ ਪੁਲਿਸ ਨੇ ਉਹਦੀ ਸਿਕਿਉਰਿਟੀ ਵੀ ਵਧਾ ਦਿੱਤੀ ਗਈ ਸੀਗੀ।
ਹੂੰ
ਤੇ ਜਿਹੜਾ ਰਣਜੀਤ ਬਾਵਾ ਹੈ, ਇਹਦੇ ਤੇ ਵੀ ਜ਼ਰੂਰ ਇਹਦੇ ਕੋਲ ਸਿਕਿਉਰਿਟੀ ਜ਼ਰੂਰ ਲੱਗੀ ਹੋਈ ਹੈ, ਪਰ ਦੋ ਦਿਨ ਪਹਿਲਾਂ ਹੀ ਇਹਨੂੰ ਇੱਕ ਕਾਲ ਆਉਂਦੀ ਹੈ ਜਿਸ ਤੇ ਕਿ ਜਿਹੜਾ ਰਣਜੀਤ ਬਾਵਾ ਮੁਹਾਲੀ 'ਚ ਹੀ ਸੀਗੇ।
ਹੂੰ
ਉਸ ਤੋਂ ਬਾਅਦ ਇਹ ਫੋਨ ਨੂੰ ਪਿਕ ਨਹੀਂ ਕਰਦੇ ਤੇ ਉਸ ਤੋਂ ਬਾਅਦ ਇੱਕ ਵੌਇਸ ਮੈਸੇਜ ਆਉਂਦਾ ਇਹਨਾਂ ਨੂੰ, ਜਿਸ ਦੇ ਆਧਾਰ ਤੇ ਇਹਨਾਂ ਤੋਂ ਇੱਕ ਕਰੋੜ ਦੀ ਫਰੋਤੀ ਮੰਗੀ ਗਈ ਹੈ।
ਹੂੰ ਜੀ ਜੀ
ਫਿਲਹਾਲ ਪੁਲਿਸ ਨੂੰ ਇਹਨਾਂ ਦੇ ਮੈਨੇਜਰ ਵੱਲੋਂ ਸ਼ਿਕਾਇਤ ਦੇ ਦਿੱਤੀ ਗਈ ਹੈ। ਪੁਲਿਸ ਨੇ ਜਿਹੜੀ ਇਹਨਾਂ ਦੀ ਸਿਕਿਉਰਿਟੀ ਵਧਾਉਣ ਦੇ ਲਈ ਸਿਕਿਉਰਿਟੀ ਬ੍ਰਾਂਚ ਨੂੰ ਲਿਖ ਦਿੱਤਾ ਗਿਆ।
ਹੂੰ
ਜੀ
ਜੀ ਤਾਂ ਕਿਉਂਕਿ ਰਣਜੀਤ ਬਾਵਾ ਦੇ ਵੱਲੋਂ ਆਪਣੀ ਸ਼ਿਕਾਇਤ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਲਗਾਤਾਰ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਵਾਰ-ਵਾਰ ਧਮਕੀਆਂ ਉਹਨਾਂ ਨੂੰ ਆ ਰਹੀਆਂ, ਤਾਂ ਇਸ ਦੇ ਚਲਦਿਆਂ ਕੀ ਕਿਸੇ ਪੁਲਿਸ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਉਹਨਾਂ ਦੀ ਸੁਰੱਖਿਆ ਵਧਾਉਣਗੇ ਜਾਂ ਨਹੀਂ?
ਹਾਂ, ਫਿਲਹਾਲ ਜਦੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ, ਪੁਲਿਸ ਨੇ ਫਿਲਹਾਲ ਕਿਹਾ ਵੀ ਸਾਡਾ ਜਾਂਚ ਦਾ ਵਿਸ਼ਾ ਹੈ, ਇਸ ਕਰਕੇ ਅਸੀਂ ਕੈਮਰੇ ਸਾਹਮਣੇ ਕੁਝ ਨਹੀਂ ਬੋਲ ਸਕਦੇ, ਜਾਂਚ ਪੂਰੀ ਹੋਣ ਤੋਂ ਬਾਅਦ ਹੀ ਦੱਸ ਸਕਦੇ।
ਹੂੰ
ਉਹਨਾਂ ਨੇ ਇੰਨਾ ਜ਼ਰੂਰ ਦੱਸਿਆ ਵੀ ਇੱਕ ਵਿਦੇਸ਼ੀ ਜਿਹੜਾ ਨੰਬਰ ਹੈ ਉਸ ਤੋਂ ਇਹਨਾਂ ਨੂੰ ਇੱਕ ਵੌਇਸ ਮੈਸੇਜ ਜਿਹੜਾ ਜ਼ਰੂਰ ਆਉਂਦਾ ਹੈ, ਲਿਖਤੀ ਮੈਸੇਜ ਵੀ ਆਉਂਦਾ ਹੈ, ਤੇ ਇਹਨੂੰ ਜਿਹੜੀ ਫੋਨ ਕਾਲ ਆਉਂਦੀ ਹੈ ਰਣਜੀਤ ਬਾਵੇ ਨੂੰ ਧਮਕੀਆਂ ਦਿੱਤੀ ਗਈ ਸੀ, ਜਿਸ ਤੇ ਇਹਦੇ ਇੱਕ ਕਰੋੜ ਦੀ ਫਰੋਤੀ ਮੰਗੀ ਗਈ ਹੈ।
ਹੂੰ ਜੀ
ਜੀ ਸਰੁਚੀ।
ਬਿਲਕੁਲ, ਤਾਂ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਅਹਿਮ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ, ਰਣਜੀਤ ਬਾਵਾ ਨੂੰ ਪਹਿਲਾਂ ਵਿਦੇਸ਼ੀ ਨੰਬਰ ਤੋਂ ਫੋਨ ਕਾਲ ਆਉਂਦੀ ਹੈ, ਉਹਦੇ ਵੱਲੋਂ ਨਹੀਂ ਚੁੱਕੀ ਜਾਂਦੀ ਤਾਂ ਉਸ ਤੋਂ ਬਾਅਦ ਇੱਕ ਵੌਇਸ ਨੋਟ ਜਿਹੜਾ ਉਹ ਭੇਜਿਆ ਜਾਂਦਾ, ਜਿਸ ਦੇ ਵਿੱਚ ਇੱਕ ਕਰੋੜ ਦੀ ਫਿਰੌਤੀ ਮੰਗੀ ਜਾਂਦੀ ਹੈ, ਰੰਗਦਾਰੀ ਮੰਗੀ ਜਾਂਦੀ ਹੈ ਤੇ ਨਾ ਦੇਣ ਤੇ, ਪੈਸੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਉਸ ਵੌਇਸ ਨੋਟ ਦੇ ਵਿੱਚ ਦਿੱਤੀ ਗਈ ਹੈ। ਹਾਲਾਂਕਿ ਪੁਲਿਸ ਨੂੰ ਜਿਹੜੀ ਹੈ ਰਣਜੀਤ ਬਾਵਾ ਵੱਲੋਂ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਇਸ ਦੀ ਤਹਿ ਤੱਕ ਜਾਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰ ਰਹੀ ਹੈ, ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਆਖਰ ਇਹ ਵਾਕਿਏ ਦੇ ਵਿੱਚ ਕਿਸੇ ਗੈਂਗਸਟਰ ਦੇ ਵੱਲੋਂ ਹੀ ਕਰਵਾਈ ਗਈ ਫੋਨ ਕਾਲ ਹੈ ਜਾਂ ਥ੍ਰੈਟ ਜਿਹੜਾ ਕਿਸੇ ਗੈਂਗਸਟਰ ਦੇ ਵੱਲੋਂ ਹੀ ਦਿੱਤਾ ਗਿਆ ਜਾਂ ਫਿਰ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਸ਼ਰਾਰਤ ਕੀਤੀ ਗਈ ਹੈ। ਇਸ ਪੱਖ ਤੋਂ ਵੀ, ਇਸ ਐਂਗਲ ਤੋਂ ਵੀ ਪੁਲਿਸ ਜਿਹੜੀ ਹੈ ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਆਖਰ ਇਹ ਫੋਨ ਕਿਸ ਦੇ ਵੱਲੋਂ ਕਰਵਾਇਆ ਗਿਆ ਜਾਂ ਥ੍ਰੈਟ ਜਿਹੜਾ ਉਹ ਕਿਸ ਦੇ ਵੱਲੋਂ ਦਿੱਤਾ ਗਿਆ ਹੈ, ਤੇ ਇਸੇ ਨੂੰ ਲੈ ਕੇ ਵੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਮੋਹਾਲੀ ਦੇ ਥਾਣੇ ਦੇ ਵਿੱਚ ਰਣਜੀਤ ਬਾਵਾ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਇਸ ਦੇ ਨਾਲ ਹੀ ਸੁਰੱਖਿਆ ਨੂੰ ਲੈ ਕੇ ਵੀ ਮੰਗ ਕੀਤੀ ਗਈ ਹੈ ਕਿ ਉਸ ਦੀ ਸੁਰੱਖਿਆ ਜਿਹੜੀ ਉਹ ਵਧਾ ਦਿੱਤੀ ਜਾਵੇ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਇਸ ਵੇਲੇ ਦੀ ਅਹਿਮ ਖਬਰ ਪੰਜਾਬੀ ਸਿੰਗਰ ਰਣਜੀਤ ਬਾਵਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਰਣਜੀਤ ਬਾਵਾ ਨੂੰ ਫੋਨ ਦੇ ਜ਼ਰੀਏ ਗੈਂਗਸਟਰਾਂ ਵੱਲੋਂ ਧਮਕੀ ਦਿੱਤੀ ਗਈ ਹੈ। ਇੱਕ ਕਰੋੜ ਦੀ ਫਿਰੌਤੀ ਮੰਗੀ ਗਈ ਤੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਹੈ, ਜਿਸ ਦੀ ਸ਼ਿਕਾਇਤ ਰਣਜੀਤ ਬਾਵਾ ਦੇ ਵੱਲੋਂ ਥਾਣੇ ਦੇ ਵਿੱਚ ਕੀਤੀ ਗਈ ਹੈ। ਪੂਰੀ ਜਾਣਕਾਰੀ ਕੀ ਹੈ, ਉਹ ਲੈ ਲੈਂਦੇ ਆ। ਸਾਡੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ ਭੁਪਿੰਦਰ ਬੱਬਰ। ਭੁਪਿੰਦਰ, ਇਸ ਮਾਮਲੇ 'ਚ ਕੀ ਕੁਝ ਜਾਣਕਾਰੀ ਹੈ?
ਹਾਂ ਜੀ ਸਰੁਚੀ, ਪਹਿਲਾਂ ਵੀ ਅਕਸਰ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਗੈਂਗਸਟਰ, ਚਾਹੇ ਆਪਾਂ ਗੋਲਡੀ ਬਰਾੜ ਦੀ ਗੱਲ ਕਰੀਏ, ਹੈਪੀ ਪਾਸੀਆਂ ਦੀ ਗੱਲ ਕਰੀਏ ਜਾਂ ਹੋਰਾਂ ਦੀ ਵੀ ਗੱਲ ਕਰ ਲਈਏ, ਉਹਨਾਂ ਵੱਲੋਂ ਅਕਸਰ ਹੀ ਵਿਦੇਸ਼ੀ ਨੰਬਰਾਂ ਤੋਂ ਜਿਹੜੇ ਸਿੰਗਰ ਹੋ ਗਏ, ਬਿਲਡਰ ਹੋ ਗਏ ਤੇ ਜਿਹੜੇ ਨਾਈਟ ਕਲੱਬ ਚਲਾਉਣ ਵਾਲੇ ਇਹਨਾਂ ਤੋਂ ਹੋ ਗਏ, ਇਹਨਾਂ ਤੋਂ ਅਕਸਰ ਹੀ ਫਰੋਤੀਆਂ ਮੰਗਦੇ ਰਹਿੰਦੇ ਆ।
ਜੀ ਹੂੰ ਜੀ ਜੀ
ਇਸੇ ਤੋਂ ਪਹਿਲਾਂ ਗਿੱਪੀ ਗਰੇਵਾਲ ਨੂੰ ਵੀ ਧਮਕੀ ਆਈ ਸੀਗੀ, ਉਹਦੇ ਤੋਂ ਫਰੋਤੀ ਮੰਗੀ ਗਈ ਸੀ ਤੇ ਪੁਲਿਸ ਨੇ ਉਹਦੀ ਸਿਕਿਉਰਿਟੀ ਵੀ ਵਧਾ ਦਿੱਤੀ ਗਈ ਸੀਗੀ।
ਹੂੰ
ਤੇ ਜਿਹੜਾ ਰਣਜੀਤ ਬਾਵਾ ਹੈ, ਇਹਦੇ ਤੇ ਵੀ ਜ਼ਰੂਰ ਇਹਦੇ ਕੋਲ ਸਿਕਿਉਰਿਟੀ ਜ਼ਰੂਰ ਲੱਗੀ ਹੋਈ ਹੈ, ਪਰ ਦੋ ਦਿਨ ਪਹਿਲਾਂ ਹੀ ਇਹਨੂੰ ਇੱਕ ਕਾਲ ਆਉਂਦੀ ਹੈ ਜਿਸ ਤੇ ਕਿ ਜਿਹੜਾ ਰਣਜੀਤ ਬਾਵਾ ਮੁਹਾਲੀ 'ਚ ਹੀ ਸੀਗੇ।
ਹੂੰ
ਉਸ ਤੋਂ ਬਾਅਦ ਇਹ ਫੋਨ ਨੂੰ ਪਿਕ ਨਹੀਂ ਕਰਦੇ ਤੇ ਉਸ ਤੋਂ ਬਾਅਦ ਇੱਕ ਵੌਇਸ ਮੈਸੇਜ ਆਉਂਦਾ ਇਹਨਾਂ ਨੂੰ, ਜਿਸ ਦੇ ਆਧਾਰ ਤੇ ਇਹਨਾਂ ਤੋਂ ਇੱਕ ਕਰੋੜ ਦੀ ਫਰੋਤੀ ਮੰਗੀ ਗਈ ਹੈ।
ਹੂੰ ਜੀ ਜੀ
ਫਿਲਹਾਲ ਪੁਲਿਸ ਨੂੰ ਇਹਨਾਂ ਦੇ ਮੈਨੇਜਰ ਵੱਲੋਂ ਸ਼ਿਕਾਇਤ ਦੇ ਦਿੱਤੀ ਗਈ ਹੈ। ਪੁਲਿਸ ਨੇ ਜਿਹੜੀ ਇਹਨਾਂ ਦੀ ਸਿਕਿਉਰਿਟੀ ਵਧਾਉਣ ਦੇ ਲਈ ਸਿਕਿਉਰਿਟੀ ਬ੍ਰਾਂਚ ਨੂੰ ਲਿਖ ਦਿੱਤਾ ਗਿਆ।
ਹੂੰ
ਜੀ
ਜੀ ਤਾਂ ਕਿਉਂਕਿ ਰਣਜੀਤ ਬਾਵਾ ਦੇ ਵੱਲੋਂ ਆਪਣੀ ਸ਼ਿਕਾਇਤ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਲਗਾਤਾਰ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਵਾਰ-ਵਾਰ ਧਮਕੀਆਂ ਉਹਨਾਂ ਨੂੰ ਆ ਰਹੀਆਂ, ਤਾਂ ਇਸ ਦੇ ਚਲਦਿਆਂ ਕੀ ਕਿਸੇ ਪੁਲਿਸ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਉਹਨਾਂ ਦੀ ਸੁਰੱਖਿਆ ਵਧਾਉਣਗੇ ਜਾਂ ਨਹੀਂ?
ਹਾਂ, ਫਿਲਹਾਲ ਜਦੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ, ਪੁਲਿਸ ਨੇ ਫਿਲਹਾਲ ਕਿਹਾ ਵੀ ਸਾਡਾ ਜਾਂਚ ਦਾ ਵਿਸ਼ਾ ਹੈ, ਇਸ ਕਰਕੇ ਅਸੀਂ ਕੈਮਰੇ ਸਾਹਮਣੇ ਕੁਝ ਨਹੀਂ ਬੋਲ ਸਕਦੇ, ਜਾਂਚ ਪੂਰੀ ਹੋਣ ਤੋਂ ਬਾਅਦ ਹੀ ਦੱਸ ਸਕਦੇ।
ਹੂੰ
ਉਹਨਾਂ ਨੇ ਇੰਨਾ ਜ਼ਰੂਰ ਦੱਸਿਆ ਵੀ ਇੱਕ ਵਿਦੇਸ਼ੀ ਜਿਹੜਾ ਨੰਬਰ ਹੈ ਉਸ ਤੋਂ ਇਹਨਾਂ ਨੂੰ ਇੱਕ ਵੌਇਸ ਮੈਸੇਜ ਜਿਹੜਾ ਜ਼ਰੂਰ ਆਉਂਦਾ ਹੈ, ਲਿਖਤੀ ਮੈਸੇਜ ਵੀ ਆਉਂਦਾ ਹੈ, ਤੇ ਇਹਨੂੰ ਜਿਹੜੀ ਫੋਨ ਕਾਲ ਆਉਂਦੀ ਹੈ ਰਣਜੀਤ ਬਾਵੇ ਨੂੰ ਧਮਕੀਆਂ ਦਿੱਤੀ ਗਈ ਸੀ, ਜਿਸ ਤੇ ਇਹਦੇ ਇੱਕ ਕਰੋੜ ਦੀ ਫਰੋਤੀ ਮੰਗੀ ਗਈ ਹੈ।
ਹੂੰ ਜੀ
ਜੀ ਸੁਰੁਚੀ।
ਬਿਲਕੁਲ, ਤਾਂ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਅਹਿਮ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ, ਰਣਜੀਤ ਬਾਵਾ ਨੂੰ ਪਹਿਲਾਂ ਵਿਦੇਸ਼ੀ ਨੰਬਰ ਤੋਂ ਫੋਨ ਕਾਲ ਆਉਂਦੀ ਹੈ, ਉਹਦੇ ਵੱਲੋਂ ਨਹੀਂ ਚੁੱਕੀ ਜਾਂਦੀ ਤਾਂ ਉਸ ਤੋਂ ਬਾਅਦ ਇੱਕ ਵੌਇਸ ਨੋਟ ਜਿਹੜਾ ਉਹ ਭੇਜਿਆ ਜਾਂਦਾ, ਜਿਸ ਦੇ ਵਿੱਚ ਇੱਕ ਕਰੋੜ ਦੀ ਫਿਰੌਤੀ ਮੰਗੀ ਜਾਂਦੀ ਹੈ, ਰੰਗਦਾਰੀ ਮੰਗੀ ਜਾਂਦੀ ਹੈ ਤੇ ਨਾ ਦੇਣ ਤੇ, ਪੈਸੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਉਸ ਵੌਇਸ ਨੋਟ ਦੇ ਵਿੱਚ ਦਿੱਤੀ ਗਈ ਹੈ। ਹਾਲਾਂਕਿ ਪੁਲਿਸ ਨੂੰ ਜਿਹੜੀ ਹੈ ਰਣਜੀਤ ਬਾਵਾ ਵੱਲੋਂ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਇਸ ਦੀ ਤਹਿ ਤੱਕ ਜਾਣ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੀ ਹੈ, ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਆਖਰ ਇਹ ਵਾਕਿਏ ਦੇ ਵਿੱਚ ਕਿਸੇ ਗੈਂਗਸਟਰ ਦੇ ਵੱਲੋਂ ਹੀ ਕਰਵਾਈ ਗਈ ਫੋਨ ਕਾਲ ਹੈ ਜਾਂ ਥ੍ਰੈਟ ਜਿਹੜਾ ਕਿਸੇ ਗੈਂਗਸਟਰ ਦੇ ਵੱਲੋਂ ਹੀ ਦਿੱਤਾ ਗਿਆ ਜਾਂ ਫਿਰ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਸ਼ਰਾਰਤ ਕੀਤੀ ਗਈ ਹੈ। ਇਸ ਪੱਖ ਤੋਂ ਵੀ, ਇਸ ਐਂਗਲ ਤੋਂ ਵੀ ਪੁਲਿਸ ਜਿਹੜੀ ਹੈ ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਆਖਰ ਇਹ ਫੋਨ ਕਿਸ ਦੇ ਵੱਲੋਂ ਕਰਵਾਇਆ ਗਿਆ ਜਾਂ ਥ੍ਰੈਟ ਜਿਹੜਾ ਉਹ ਕਿਸ ਦੇ ਵੱਲੋਂ ਦਿੱਤਾ ਗਿਆ ਹੈ, ਤੇ ਇਸੇ ਨੂੰ ਲੈ ਕੇ ਵੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਮੋਹਾਲੀ ਦੇ ਥਾਣੇ ਦੇ ਵਿੱਚ ਰਣਜੀਤ ਬਾਵਾ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਇਸ ਦੇ ਨਾਲ ਹੀ ਸੁਰੱਖਿਆ ਨੂੰ ਲੈ ਕੇ ਵੀ ਮੰਗ ਕੀਤੀ ਗਈ ਹੈ ਕਿ ਉਸ ਦੀ ਸੁਰੱਖਿਆ ਜਿਹੜੀ ਉਹ ਵਧਾ ਦਿੱਤੀ ਜਾਵੇ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਇਸ ਵੇਲੇ ਦੀ ਅਹਿਮ ਖਬਰ ਪੰਜਾਬੀ ਸਿੰਗਰ ਰਣਜੀਤ ਬਾਵਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਰਣਜੀਤ ਬਾਵਾ ਨੂੰ ਫੋਨ ਦੇ ਜ਼ਰੀਏ ਗੈਂਗਸਟਰਾਂ ਵੱਲੋਂ ਧਮਕੀ ਦਿੱਤੀ ਗਈ ਹੈ। ਇੱਕ ਕਰੋੜ ਦੀ ਫਿਰੌਤੀ ਮੰਗੀ ਗਈ ਤੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਹੈ, ਜਿਸ ਦੀ ਸ਼ਿਕਾਇਤ ਰਣਜੀਤ ਬਾਵਾ ਦੇ ਵੱਲੋਂ ਥਾਣੇ ਦੇ ਵਿੱਚ ਕੀਤੀ ਗਈ ਹੈ। ਪੂਰੀ ਜਾਣਕਾਰੀ ਕੀ ਹੈ, ਉਹ ਲੈ ਲੈਂਦੇ ਆ। ਸਾਡੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ ਭੁਪਿੰਦਰ ਬੱਬਰ। ਭੁਪਿੰਦਰ, ਇਸ ਮਾਮਲੇ 'ਚ ਕੀ ਕੁਝ ਜਾਣਕਾਰੀ ਹੈ?
ਹਾਂ ਜੀ ਸਰੁਚੀ, ਪਹਿਲਾਂ ਵੀ ਅਕਸਰ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਗੈਂਗਸਟਰ, ਚਾਹੇ ਆਪਾਂ ਗੋਲਡੀ ਬਰਾੜ ਦੀ ਗੱਲ ਕਰੀਏ, ਹੈਪੀ ਪਾਸੀਆਂ ਦੀ ਗੱਲ ਕਰੀਏ ਜਾਂ ਹੋਰਾਂ ਦੀ ਵੀ ਗੱਲ ਕਰ ਲਈਏ, ਉਹਨਾਂ ਵੱਲੋਂ ਅਕਸਰ ਹੀ ਵਿਦੇਸ਼ੀ ਨੰਬਰਾਂ ਤੋਂ ਜਿਹੜੇ ਸਿੰਗਰ ਹੋ ਗਏ, ਬਿਲਡਰ ਹੋ ਗਏ ਤੇ ਜਿਹੜੇ ਨਾਈਟ ਕਲੱਬ ਚਲਾਉਣ ਵਾਲੇ ਇਹਨਾਂ ਤੋਂ ਹੋ ਗਏ, ਇਹਨਾਂ ਤੋਂ ਅਕਸਰ ਹੀ ਫਰੋਤੀਆਂ ਮੰਗਦੇ ਰਹਿੰਦੇ ਆ।
ਜੀ ਹੂੰ ਜੀ ਜੀ
ਇਸੇ ਤੋਂ ਪਹਿਲਾਂ ਗਿੱਪੀ ਗਰੇਵਾਲ ਨੂੰ ਵੀ ਧਮਕੀ ਆਈ ਸੀਗੀ, ਉਹਦੇ ਤੋਂ ਫਰੋਤੀ ਮੰਗੀ ਗਈ ਸੀ ਤੇ ਪੁਲਿਸ ਨੇ ਉਹਦੀ ਸਿਕਿਉਰਿਟੀ ਵੀ ਵਧਾ ਦਿੱਤੀ ਗਈ ਸੀਗੀ।
ਹੂੰ
ਤੇ ਜਿਹੜਾ ਰਣਜੀਤ ਬਾਵਾ ਹੈ, ਇਹਦੇ ਤੇ ਵੀ ਜ਼ਰੂਰ ਇਹਦੇ ਕੋਲ ਸਿਕਿਉਰਿਟੀ ਜ਼ਰੂਰ ਲੱਗੀ ਹੋਈ ਹੈ, ਪਰ ਦੋ ਦਿਨ ਪਹਿਲਾਂ ਹੀ ਇਹਨੂੰ ਇੱਕ ਕਾਲ ਆਉਂਦੀ ਹੈ ਜਿਸ ਤੇ ਕਿ ਜਿਹੜਾ ਰਣਜੀਤ ਬਾਵਾ ਮੁਹਾਲੀ 'ਚ ਹੀ ਸੀਗੇ।
ਹੂੰ
ਉਸ ਤੋਂ ਬਾਅਦ ਇਹ ਫੋਨ ਨੂੰ ਪਿਕ ਨਹੀਂ ਕਰਦੇ ਤੇ ਉਸ ਤੋਂ ਬਾਅਦ ਇੱਕ ਵੌਇਸ ਮੈਸੇਜ ਆਉਂਦਾ ਇਹਨਾਂ ਨੂੰ, ਜਿਸ ਦੇ ਆਧਾਰ ਤੇ ਇਹਨਾਂ ਤੋਂ ਇੱਕ ਕਰੋੜ ਦੀ ਫਰੋਤੀ ਮੰਗੀ ਗਈ ਹੈ।
ਹੂੰ ਜੀ ਜੀ
ਫਿਲਹਾਲ ਪੁਲਿਸ ਨੂੰ ਇਹਨਾਂ ਦੇ ਮੈਨੇਜਰ ਵੱਲੋਂ ਸ਼ਿਕਾਇਤ ਦੇ ਦਿੱਤੀ ਗਈ ਹੈ। ਪੁਲਿਸ ਨੇ ਜਿਹੜੀ ਇਹਨਾਂ ਦੀ ਸਿਕਿਉਰਿਟੀ ਵਧਾਉਣ ਦੇ ਲਈ ਸਿਕਿਉਰਿਟੀ ਬ੍ਰਾਂਚ ਨੂੰ ਲਿਖ ਦਿੱਤਾ ਗਿਆ।
ਹੂੰ
ਜੀ
ਜੀ ਤਾਂ ਕਿਉਂਕਿ ਰਣਜੀਤ ਬਾਵਾ ਦੇ ਵੱਲੋਂ ਆਪਣੀ ਸ਼ਿਕਾਇਤ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਲਗਾਤਾਰ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਵਾਰ-ਵਾਰ ਧਮਕੀਆਂ ਉਹਨਾਂ ਨੂੰ ਆ ਰਹੀਆਂ, ਤਾਂ ਇਸ ਦੇ ਚਲਦਿਆਂ ਕੀ ਕਿਸੇ ਪੁਲਿਸ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਹੋਈ ਹੈ ਕਿ ਉਹਨਾਂ ਦੀ ਸੁਰੱਖਿਆ ਵਧਾਉਣਗੇ ਜਾਂ ਨਹੀਂ?
ਹਾਂ, ਫਿਲਹਾਲ ਜਦੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ, ਪੁਲਿਸ ਨੇ ਫਿਲਹਾਲ ਕਿਹਾ ਵੀ ਸਾਡਾ ਜਾਂਚ ਦਾ ਵਿਸ਼ਾ ਹੈ, ਇਸ ਕਰਕੇ ਅਸੀਂ ਕੈਮਰੇ ਸਾਹਮਣੇ ਕੁਝ ਨਹੀਂ ਬੋਲ ਸਕਦੇ, ਜਾਂਚ ਪੂਰੀ ਹੋਣ ਤੋਂ ਬਾਅਦ ਹੀ ਦੱਸ ਸਕਦੇ।
ਹੂੰ
ਉਹਨਾਂ ਨੇ ਇੰਨਾ ਜ਼ਰੂਰ ਦੱਸਿਆ ਵੀ ਇੱਕ ਵਿਦੇਸ਼ੀ ਜਿਹੜਾ ਨੰਬਰ ਹੈ ਉਸ ਤੋਂ ਇਹਨਾਂ ਨੂੰ ਇੱਕ ਵੌਇਸ ਮੈਸੇਜ ਜਿਹੜਾ ਜ਼ਰੂਰ ਆਉਂਦਾ ਹੈ, ਲਿਖਤੀ ਮੈਸੇਜ ਵੀ ਆਉਂਦਾ ਹੈ, ਤੇ ਇਹਨੂੰ ਜਿਹੜੀ ਫੋਨ ਕਾਲ ਆਉਂਦੀ ਹੈ ਰਣਜੀਤ ਬਾਵੇ ਨੂੰ ਧਮਕੀਆਂ ਦਿੱਤੀ ਗਈ ਸੀ, ਜਿਸ ਤੇ ਇਹਦੇ ਇੱਕ ਕਰੋੜ ਦੀ ਫਰੋਤੀ ਮੰਗੀ ਗਈ ਹੈ।
ਹੂੰ ਜੀ
ਜੀ ਸੁਰੁਚੀ।
ਬਿਲਕੁਲ, ਤਾਂ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਅਹਿਮ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ, ਰਣਜੀਤ ਬਾਵਾ ਨੂੰ ਪਹਿਲਾਂ ਵਿਦੇਸ਼ੀ ਨੰਬਰ ਤੋਂ ਫੋਨ ਕਾਲ ਆਉਂਦੀ ਹੈ, ਉਹਦੇ ਵੱਲੋਂ ਨਹੀਂ ਚੁੱਕੀ ਜਾਂਦੀ ਤਾਂ ਉਸ ਤੋਂ ਬਾਅਦ ਇੱਕ ਵੌਇਸ ਨੋਟ ਜਿਹੜਾ ਉਹ ਭੇਜਿਆ ਜਾਂਦਾ, ਜਿਸ ਦੇ ਵਿੱਚ ਇੱਕ ਕਰੋੜ ਦੀ ਫਿਰੌਤੀ ਮੰਗੀ ਜਾਂਦੀ ਹੈ, ਰੰਗਦਾਰੀ ਮੰਗੀ ਜਾਂਦੀ ਹੈ ਤੇ ਨਾ ਦੇਣ ਤੇ, ਪੈਸੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਉਸ ਵੌਇਸ ਨੋਟ ਦੇ ਵਿੱਚ ਦਿੱਤੀ ਗਈ ਹੈ। ਹਾਲਾਂਕਿ ਪੁਲਿਸ ਨੂੰ ਜਿਹੜੀ ਹੈ ਰਣਜੀਤ ਬਾਵਾ ਵੱਲੋਂ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਇਸ ਦੀ ਤਹਿ ਤੱਕ ਜਾਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰ ਰਹੀ ਹੈ, ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਆਖਰ ਇਹ ਵਾਕਿਆ ਦੇ ਵਿੱਚ ਕਿਸੇ ਗੈਂਗਸਟਰ ਦੇ ਵੱਲੋਂ ਹੀ ਕਰਵਾਈ ਗਈ ਫੋਨ ਕਾਲ ਹੈ ਜਾਂ ਥ੍ਰੈਟ ਜਿਹੜਾ ਕਿਸੇ ਗੈਂਗਸਟਰ ਦੇ ਵੱਲੋਂ ਹੀ ਦਿੱਤਾ ਗਿਆ ਜਾਂ ਫਿਰ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਕੋਈ ਸ਼ਰਾਰਤ ਕੀਤੀ ਗਈ ਹੈ। ਇਸ ਪੱਖ ਤੋਂ ਵੀ, ਇਸ ਐਂਗਲ ਤੋਂ ਵੀ ਪੁਲਿਸ ਜਿਹੜੀ ਹੈ ਜਾਂਚ ਦੇ ਵਿੱਚ ਜੁਟੀ ਹੋਈ ਹੈ ਕਿ ਆਖਰ ਇਹ ਫੋਨ ਕਿਸ ਦੇ ਵੱਲੋਂ ਕਰਵਾਇਆ ਗਿਆ ਜਾਂ ਥ੍ਰੈਟ ਜਿਹੜਾ ਉਹ ਕਿਸ ਦੇ ਵੱਲੋਂ ਦਿੱਤਾ ਗਿਆ ਹੈ, ਤੇ ਇਸੇ ਨੂੰ ਲੈ ਕੇ ਵੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਮੋਹਾਲੀ ਦੇ ਥਾਣੇ ਦੇ ਵਿੱਚ ਰਣਜੀਤ ਬਾਵਾ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਇਸ ਦੇ ਨਾਲ ਹੀ ਸੁਰੱਖਿਆ ਨੂੰ ਲੈ ਕੇ ਵੀ ਮੰਗ ਕੀਤੀ ਗਈ ਹੈ ਕਿ ਉਸ ਦੀ ਸੁਰੱਖਿਆ ਜਿਹੜੀ ਉਹ ਵਧਾ ਦਿੱਤੀ ਜਾਵੇ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਇਸ ਵੇਲੇ ਦੀ ਅਹਿਮ ਖਬਰ ਪੰਜਾਬੀ ਸਿੰਗਰ ਰਣਜੀਤ ਬਾਵਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਰਣਜੀਤ ਬਾਵਾ ਨੂੰ ਫੋਨ ਦੇ ਜ਼ਰੀਏ ਗੈਂਗਸਟਰਾਂ ਵੱਲੋਂ ਧਮਕੀ ਦਿੱਤੀ ਗਈ ਹੈ। ਇੱਕ ਕਰੋੜ ਦੀ ਫਿਰੌਤੀ ਮੰਗੀ ਗਈ ਤੇ ਨਾ ਦੇਣ ਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ ਹੈ, ਜਿਸ ਦੀ ਸ਼ਿਕਾਇਤ ਰਣਜੀਤ ਬਾਵਾ ਦੇ ਵੱਲੋਂ ਥਾਣੇ ਦੇ ਵਿੱਚ ਕੀਤੀ ਗਈ ਹੈ। ਪੂਰੀ ਜਾਣਕਾਰੀ ਕੀ ਹੈ, ਉਹ ਲੈ ਲੈਂਦੇ ਆ। ਸਾਡੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ ਭੁਪਿੰਦਰ ਬੱਬਰ। ਭੁਪਿੰਦਰ, ਇਸ ਮਾਮਲੇ 'ਚ ਕੀ ਕੁਝ ਜਾਣਕਾਰੀ ਹੈ?
ਹਾਂ ਜੀ ਸਰੁਚੀ, ਪਹਿਲਾਂ ਵੀ ਅਕਸਰ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਗੈਂਗਸਟਰ, ਚਾਹੇ ਆਪਾਂ ਗੋਲਡੀ ਬਰਾੜ ਦੀ ਗੱਲ ਕਰੀਏ, ਹੈਪੀ ਪਾਸੀਆਂ ਦੀ ਗੱਲ ਕਰੀਏ ਜਾਂ ਹੋਰਾਂ ਦੀ ਵੀ ਗੱਲ ਕਰ ਲਈਏ, ਉਹਨਾਂ ਵੱਲੋਂ ਅਕਸਰ ਹੀ ਵਿਦੇਸ਼ੀ ਨੰਬਰਾਂ ਤੋਂ ਜਿਹੜੇ ਸਿੰਗਰ ਹੋ ਗਏ, ਬਿਲਡਰ ਹੋ ਗਏ ਤੇ ਜਿਹੜੇ ਨਾਈਟ ਕਲੱਬ ਚਲਾਉਣ ਵਾਲੇ ਇਹਨਾਂ ਤੋਂ ਹੋ ਗਏ, ਇਹਨਾਂ ਤੋਂ ਅਕਸਰ ਹੀ ਫਿਰੌਤੀਆਂ ਮੰਗਦੇ ਰਹਿੰਦੇ ਆ।
ਜੀ। ਹੂੰ ਜੀ ਜੀ।
ਇੱਥੇ ਤੋਂ ਪਹਿਲਾਂ ਗਿੱਪੀ ਗਰੇਵਾਲ ਨੂੰ ਵੀ ਧਮਕੀ ਆਈ ਸੀਗੀ, ਉਹਦੇ ਤੋਂ।